ਲੁਧਿਆਣਾ ਦੇ ਚੰਡੀਗੜ੍ਹ ਰੋਡ ਸਥਿਤ ਭਾਜਪਾ ਯੁਵਾ ਮੋਰਚਾ ਦੇ ਪ੍ਰਧਾਨ ਗਗਨਦੀਪ ਸਿੰਘ ਸਨੀ ਕੈਂਥ ਦੀ ਅਗਵਾਈ ਹੇਠ ਮੌਜੂਦਾ ਆਪ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਪੁਤਲੇ ਫੂਕਿਆ ਗਿਆ। ਇਸ ਮੌਕੇ ਉਹਨਾਂ ਆਪ ਸਰਕਾਰ ਦੇ ਲੀਡਰਾਂ ਨੂੰ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਕਾਰਵਾਈ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ। ਉਹਨਾਂ ਕਿਹਾ ਹੈ ਕਿ ਮਾਨ ਸਰਕਾਰ ਦਾ ਰਿਸ਼ਵਤਖੋਰੀ ਵਾਲਾ ਚਿਹਰਾ ਸਾਹਮਣੇ ਆਇਆ।
ਦੇਖੋ ਜੀ, ਅੱਜ Punjab ਸਰਕਾਰ ਦੀ ਜਿਹੜੀ ਗਰੰਟੀ ਸੀਗੀ ਵੀ ਅਸੀਂ Punjab ਦੇ ਵਿੱਚ ਪੂਰੀ ਕਰਪਸ਼ਨ ਫੈਲਾ ਦੇਣੀ ਆ, ਅੱਜ ਉਹ ਪੂਰੀ ਹੋ ਚੁੱਕੀ ਹੈ। ਇਹਨਾਂ ਦੇ ਐਮਐਲਏ, ਮਿਨਿਸਟਰ ਆਏ ਦਿਨ ਵਿਜੀਲੈਂਸ ਵੱਲੋਂ ਫੜੇ ਜਾ ਰਹੇ ਆ। ਆ ਕੁਝ ਕੁ ਮਹੀਨੇ ਪਹਿਲਾਂ ਇਹਨਾਂ ਦੇ ਹੈਲਥ ਮੰਤਰੀ ਜਿਹੜੇ ਸਿੰਗਲਾ ਜੀ ਆ, ਵਿਜੇ ਸਿੰਗਲਾ ਜੀ, ਉਹ ਫੜੇ ਗਏ ਸੀ ਬਹੁਤ ਮੋਟੀ ਰਿਸ਼ਵਤ ਨਾਲ, 40 ਲੱਖ ਰੁਪਏ ਦੇ ਕਰੀਬ। ਤੇ ਥੋੜ੍ਹੇ ਦਿਨ ਪਹਿਲਾਂ ਫੌਜਾ ਸਿੰਘ ਸਰਾਰੀ ਜਿਹੜੇ ਸੀ, ਉਹ ਉਹਨਾਂ ਦੀ ਵੌਇਸ ਰਿਕਾਰਡਿੰਗ ਸਾਹਮਣੇ ਆਈ ਸੀ ਵੀ ਰਿਸ਼ਵਤ ਮੰਗ ਰਹੇ ਸੀ, ਉਹਨਾਂ ਨੂੰ ਆਪਣਾ ਅਸਤੀਫਾ ਦੇ ਕੇ ਮੰਤਰਾਲੇ ਛੱਡਣਾ ਪਿਆ। ਆਹ ਕੱਲ੍ਹ ਜਿਹੜੇ ਕੋਟ ਫਤਿਹ ਦੇ ਐਮਐਲਏ ਆ ਅਮਿਤ ਰਤਨ ਜੀ, ਉਹ ਆਪਣੇ ਪੀਏ ਸਮੇਤ ਇੱਕ ਸਰਪੰਚ ਤੋਂ ਉਹਦੇ ਪਿੰਡ ਦਾ ਕੰਮ ਕਰਾਉਣ ਦੇ ਬਦਲੇ 4 ਲੱਖ ਰੁਪਏ ਰਿਸ਼ਵਤ ਲੈਂਦੇ ਸ਼ਰੇਆਮ ਫੜੇ ਗਏ ਆ। ਸੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਅੱਜ Punjab ਦੇ ਲੋਕਾਂ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਐਡੇ ਵੱਡੇ ਵੱਡੇ ਵਾਅਦੇ ਵੀ ਅਸੀਂ ਕਰਪਸ਼ਨ ਫ੍ਰੀ ਕਰਾਂਗੇ, ਅਸੀਂ ਅਨਇੰਪਲੋਇਮੈਂਟ ਖਤਮ ਕਰਾਂਗੇ, ਅਸੀਂ Punjab ਦਾ ਵਿਕਾਸ ਕਰਾਂਗੇ, ਅਸੀਂ ਫਲਾਣੀ ਗਰੰਟੀ ਲਿਆਵਾਂਗੇ। ਅੱਜ ਇੱਕ ਗਰੰਟੀ ਜਿਹੜੀ ਪੂਰੀ ਕੀਤੀ ਇਹਨਾਂ ਨੇ ਵੀ ਕਰਪਸ਼ਨ ਵਿਦ Punjab ਇਹਨਾਂ ਨੇ ਪੂਰੀ ਕਰਤੀ ਹੈ। ਸੋ ਇਹਨਾਂ ਦੇ ਹਰੇਕ ਐਮਐਲਏ ਕਿਤੇ ਨਾ ਕਿਸੇ ਕੋਈ ਨਾ ਕੋਈ ਕਰਪਸ਼ਨ ਦੇ ਵਿੱਚ ਲਿਪਤ ਨਜ਼ਰ ਆ ਰਹੇ ਆ। ਰੋਜ਼ ਕੋਈ ਨਾ ਕੋਈ ਇਹਨਾਂ ਦਾ ਅਹੁਦੇਦਾਰ ਫੜਿਆ ਜਾਂਦਾ ਕਰਪਸ਼ਨ ਦੇ ਵਿੱਚ। ਸੋ ਅੱਜ Punjab ਦੇ ਲੋਕ ਆਪਣੇ ਮੱਥੇ ਤੇ ਹੱਥ ਮਾਰ ਕੇ ਬੈਠੇ, ਮਾਯੂਸ ਬੈਠੇ ਆ ਕਿ ਅਸੀਂ ਕਿਹੜੇ 92 ਲੋਕਾਂ ਨੂੰ ਚੁਣ ਲਿਆ ਵੀ ਜਿਹੜੇ ਸਾਡੇ Punjab ਨੂੰ ਦਿਨ ਬਰ ਦਿਨ ਸਿਉਂਕ ਵਾਂਗੂ ਖਾ ਰਹੇ ਆ, ਸਾਡੇ Punjab ਦਾ ਨੁਕਸਾਨ ਕਰ ਰਹੇ ਆ। ਜਿਹੜਾ ਡਿਵੈਲਪਮੈਂਟ ਤਾਂ ਬਹੁਤ ਦੂਰ ਦੀ ਰਹੀ ਗੱਲ, ਅੱਜ ਡਿਵੈਲਪਮੈਂਟ ਦੇ ਨਾਂ ਦੇ ਉੱਪਰ ਵੱਡੇ ਵੱਡੇ ਫੰਡ ਜਿਹੜੇ ਸੈਂਟਰ ਗਵਰਨਮੈਂਟ ਵੱਲੋਂ ਦਿੱਤੇ ਜਾ ਰਹੇ ਆ, ਭਾਰਤੀ ਜਨਤਾ ਪਾਰਟੀ ਵੱਲੋਂ ਦਿੱਤੇ ਜਾ ਰਹੇ ਆ, ਉਹਨੂੰ ਦੂਜੀਆਂ ਸਕੀਮਾਂ ਦੇ ਵਿੱਚ ਵਰਤੇ ਜਾ ਰਹੇ ਆ। ਅੱਜ ਸਾਡੇ ਮੋਦੀ ਜੀ ਵੱਲੋਂ ਆਯੁਸ਼ਮਾਨ ਸਕੀਮ ਦੇ ਵਿੱਚ ਸੈਂਟਰ ਵੱਲੋਂ ਪੈਸਾ Punjab ਗਵਰਨਮੈਂਟ ਨੂੰ ਦਿੱਤਾ ਜਾ ਰਿਹਾ, ਉਹ ਪੈਸੇ ਦਾ ਜਿਹੜੀ ਦੁਰਵਰਤੋਂ ਆ ਮੁਹੱਲਾ ਕਲੀਨਿਕ ਦੇ ਉੱਪਰ ਕੀਤੀ ਜਾ ਰਹੀ ਆ। ਜਿਹੜਾ ਇੱਕ ਮੁਹੱਲਾ ਕਲੀਨਿਕ ਜਿਹਦੇ ਉੱਪਰ 30-30 ਲੱਖ ਰੁਪਏ ਰੰਗ ਰੋਗਨ ਦੇ ਉੱਪਰ ਵਰਤਿਆ ਜਾ ਰਿਹਾ, ਜਿਹਦੇ ਉੱਪਰ 30 ਕਰੋੜ ਰੁਪਏ ਪੂਰੇ Punjab ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਉਹਦੀ ਐਡ ਕੀਤੀ ਜਾ ਰਹੀ ਹੈ Punjab ਦੇ ਪੈਸਿਆਂ ਨਾਲ। ਅੱਜ ਇਹਨਾਂ ਦੀ ਪੋਲ ਖੁੱਲ੍ਹ ਚੁੱਕੀ ਆ, ਲੋਕ ਇਹਨਾਂ ਤੋਂ ਪਰੇਸ਼ਾਨ ਹੋ ਚੁੱਕੇ ਆ ਤੇ ਅੱਜ ਦੁਬਾਰਾ ਵੋਟਾਂ ਕਰਾ ਲਈਏ ਜਾਣ ਤੇ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ Punjab ਦੇ ਵਿੱਚ ਬਣੂਗੀ, ਇਹਨਾਂ ਨੂੰ ਲੋਕ ਭਜਾਉਣਗੇ।
ਜਿਹੜੇ ਐਮਐਲਏ ਦੇ ਪੀਏ ਦੀ ਗੱਲ ਕਰਦੇ ਹੋ, ਐਮਐਲਏ ਕਹਿੰਦਾ ਸਾਨੂੰ ਫਸਾਇਆ ਜਾ ਰਿਹਾ ਜੀ।
ਦੇਖੋ ਜੀ, ਸ਼ਰੇਆਮ ਸਟਿੰਗ ਹੋਇਆ ਮੀਡੀਆ ਨਾਲ, ਉੱਥੇ ਕੈਮਰੇ ਦੇ ਵਿੱਚ ਰਿਕਾਰਡਿੰਗ ਹੋਈ ਆ, ਸ਼ਰੇਆਮ ਇਹਨਾਂ ਦੇ ਐਮਐਲਏ ਸਾਹਿਬ ਉੱਥੇ ਬੈਠੇ ਆ, ਸ਼ਰੇਆਮ ਪੁਲਿਸ ਨੇ ਸਾਹਮਣੇ ਬਹਿ ਕੇ ਇਹਨਾਂ ਸਾਹਮਣੇ ਪੈਸੇ ਕੱਢੇ ਆ। ਦੇਖੋ, ਵਿਜੀਲੈਂਸ ਜਦੋਂ ਫੜਦੀ ਆ ਤੇ ਉਹਨਾਂ ਦਾ ਟੈਸਟ ਹੁੰਦਾ, ਜਿਹੜੇ ਜਿਹੜੇ ਨੋਟ ਹੁੰਦੇ ਆ ਉਹਦੇ ਉੱਪਰ ਕਲਰ ਲੱਗਿਆ ਹੁੰਦਾ, ਉਹ ਕਲਰ ਜਿਸ ਵਿਅਕਤੀ ਦੇ ਹੱਥ ਉੱਪਰ ਲੱਗਿਆ ਹੋਵੇ ਤਾਂ ਉਹ ਸਾਬਤ ਹੋ ਜਾਂਦਾ ਵੀ ਇਹ ਬੰਦੇ ਨੇ ਰਿਸ਼ਵਤ ਲਈ ਆ। ਤੇ ਅੱਜ ਉਹ ਸਾਬਤ ਸਾਹਮਣੇ ਐਮਐਲਏ ਸਾਹਿਬ ਦੇ ਸਾਹਮਣੇ ਬਿਠਾ ਕੇ ਕਰਤਾ ਵੀ ਭਾਈ ਆ ਤੁਹਾਡੇ ਬੰਦੇ ਨੇ ਰਿਸ਼ਵਤ ਲਈ ਸੀ। ਸੋ ਅੱਜ ਸ਼ਰਮ ਆਉਣੀ ਚਾਹੀਦੀ ਆ ਸਰਕਾਰ Punjab ਦੀ ਜਿਹੜੀ ਕਹਿੰਦੀ ਸੀ ਅਸੀਂ ਕਰਪਸ਼ਨ ਖਤਮ ਕਰਾਂਗੇ, ਸਾਡਾ ਕੋਈ ਵੀ ਬੰਦਾ ਕਰਪਸ਼ਨ ਦੇ ਵਿੱਚ ਫੜਿਆ ਜਾਵੇ ਅਸੀਂ ਉਹਨੂੰ ਤੁਰੰਤ ਸਸਪੈਂਡ ਕਰਾਂਗੇ। ਅੱਜ ਗਵਰਨਮੈਂਟ ਆਫ Punjab ਦੇ Facebook ਪੇਜ ਦੇ ਉੱਪਰ ਉਹਨੂੰ ਬਚਾਉਣ ਦੇ ਲਈ ਮੀਡੀਆ ਦੀਆਂ ਪੋਸਟਾਂ ਨੂੰ ਫੇਕ ਦੱਸਿਆ ਜਾ ਰਿਹਾ ਵੀ ਇਹ ਫੇਕ ਨੇ, ਸਾਡਾ ਕੋਈ ਐਮਐਲਏ ਨਹੀਂ ਫਸਿਆ, ਜਦ ਕਿ ਮੀਡੀਆ ਦੇ ਉੱਪਰ, ਭਰਾਵਾਂ ਦੇ ਉੱਪਰ, ਵੱਡੇ ਹਾਊਸਸ ਦੇ ਉੱਪਰ ਪ੍ਰੈਸ਼ਰ ਪਾ ਕੇ ਉਹਦੀ ਵੀਡੀਓ ਬੰਦ ਕਰਾਈ ਗਈ। ਅੱਜ ਮੈਂ ਆਪਦੇ ਪੇਜ ਦੇ ਉੱਪਰ ਉਹਨਾਂ ਦੀ ਵੀਡੀਓ ਚਲਾਈ ਹੈ, ਸ਼ਰੇਆਮ ਜਿਹੜੇ ਰਿਸ਼ਵਤ ਲੈਂਦੇ ਫੜੇ ਗਏ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ, ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।